ਹੈਲੋ ਦੋਸਤੋ, ਜਦੋਂ ਤੋਂ ਈਸ਼ਵਰ ਨੇ ਇਹ ਸ੍ਰਿਸ਼ਟੀ ਬਣਾਈ ਹੈ, ਉਦੋਂ ਤੋਂ ਹੀ ਹਿੰਦੂ ਧਰਮ ਦੇ ਲੋਕ ਸ਼ਿਵ ਭਗਵਾਨ ਦੀ ਪੂਜਾ ਕਰਦੇ ਹਨ। ਹਿੰਦੂ ਧਰਮ ਦੇ ਲੋਕ ਇਹ ਮੰਨਦੇ ਹਨ ਕਿ ਸ਼ਿਵ ਜੀ ਇੱਕ ਭਗਵਾਨ ਹਨ, ਕਿਉਂਕਿ ਲੋਕਾਂ ਦਾ ਮੰਨਣਾ ਹੈ ਕਿ ਸ਼ਿਵ ਭਗਵਾਨ ਸਭ ਤੋਂ ਉੱਪਰ ਹਨ, ਉੱਚੀ, ਆਦਿ ਅਤੇ ਅੰਤ ਹਨ। ਪਰ ਦੋਸਤੋ, ਉਹਨਾਂ ਦੀ ਇਹ ਸੋਚ ਬਿਲਕੁਲ ਗਲਤ ਹੈ। ਇਸ ਦਾ ਕੀ ਕਾਰਨ ਹੈ, ਇਸ ਬਾਰੇ ਅੱਜ ਦੀ ਸਾਖੀ ਵਿੱਚ ਜਾਣਾਂਗੇ। ਇੱਕ ਵਾਰ ਦੀ ਗੱਲ ਹੈ, ਸ੍ਰੀ ਗੁਰੂ ਨਾਨਕ ਦੇਵ ਜੀ, ਭਾਈ ਮਰਦਾਨਾ ਜੀ ਆਪਸ ਵਿੱਚ ਗੱਲਾਂ ਕਰ ਰਹੇ ਸਨ। ਭਾਈ ਮਰਦਾਨਾ ਜੀ ਗੁਰੂ ਜੀ ਨੂੰ ਸੰਸਾਰ ਦੇ ਲੋਕ ਸ਼ਿਵ ਨੂੰ ਭਗਵਾਨ ਮੰਨਦੇ ਹਨ ਅਤੇ ਸਦੀਆਂ ਤੋਂ ਉਸ ਦੀ ਪੂਜਾ ਅਰਚਨਾ ਕਰਦੇ ਆ ਰਹੇ ਹਨ, ਕਿ ਸੱਚਮੁੱਚ ਅਜਿਹਾ ਹੈ ਕਿ ਸੱਚਮੁੱਚ ਸ਼ਿਵ ਜੀ ਭਗਵਾਨ ਹਨ? ਗੁਰੂ ਜੀ ਕਹਿਣ ਲੱਗੇ, ਸ਼ਿਵ ਜੀ ਕੋਈ ਭਗਵਾਨ ਨਹੀਂ ਹਨ, ਬਲਕਿ ਉਹ ਵੀ ਇੱਕ ਦੇਵਤਾ ਹਨ, ਜਿਵੇਂ ਬਾਕੀ ਦੇਵਤਾ ਹਨ, ਅਤੇ ਦੇਵਤਾ ਕਦੇ ਭਗਵਾਨ ਨਹੀਂ ਹੁੰਦੇ। ਦੇਵਤਾ ਤਾਂ ਬਹੁਤ ਸਾਰੇ ਹਨ, ਪਰ ਈਸ਼ਵਰ ਤਾਂ ਸਿਰਫ ਇੱਕ ਹੈ, ਜਿਸ ਨੇ ਪੂਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਅਤੇ ਦੇਵੀ ਦੇਵਤਾ ਤਾਂ ਕਠੋਰ ਤਪੱਸਿਆ ਕਰਕੇ ਵਰਦਾਨ ਦੇ ਦੁਆਰਾ ਸਿਰਫ ਆਪਣੀ ਉਮਰ ਲੰਬੀ ਕਰ ਪਾਏ ਹਨ। ਜਦੋਂ ਉਹਨਾਂ ਦੀ ਉਮਰ ਵੀ ਪੂਰੀ ਹੋਵੇਗੀ, ਨੂੰ ਵੀ 84 ਦੇ ਚੱਕਰ ਤੋਂ ਗੁਜ਼ਰਨਾ ਪਵੇਗਾ ਅਤੇ ਜੋ ਈਸ਼ਵਰ ਹੈ, ਉਹ ਤਾਂ ਅਜਰ ਅਮਰ ਹੈ। ਉਹ ਤਾਂ ਸ੍ਰਿਸ਼ਟੀ ਬਣਨ ਤੋਂ ਪਹਿਲਾਂ ਵੀ ਸੀ, ਅੱਜ ਵੀ ਹੈ, ਸ੍ਰਿਸ਼ਟੀ ਖਤਮ ਹੋਣ ਤੋਂ ਬਾਅਦ ਵੀ ਰਹੇਗਾ। ਈਸ਼ਵਰ ਤਾਂ ਉਹ ਹੁੰਦਾ ਹੈ ਜੋ ਸਾਰੇ ਸੁੱਖ ਦੁੱਖ ਤੇ ਰਹਿਤ ਹੋਵੇ। ਭਾਈ ਮਰਦਾਨਾ ਜੀ ਗੁਰੂ ਜੀ ਨੂੰ ਫਿਰ ਸ਼ਿਵ ਜੀ ਪੁੱਛਣ ਲੱਗੇ ਕਿ ਗੁਰੂ ਜੀ, ਫਿਰ ਸ਼ਿਵ ਜੀ ਕੌਣ ਹਨ? ਗੁਰੂ ਜੀ ਕਹਿਣ ਲੱਗੇ, ਜਦੋਂ ਪਰਮਾਤਮਾ ਸ੍ਰਿਸ਼ਟੀ ਬਣਾਉਣ ਲੱਗਾ, ਸਭ ਤੋਂ ਪਹਿਲਾਂ ਪਰਮਾਤਮਾ ਨੇ ਬ੍ਰਹਮਾ ਜੀ ਨੂੰ ਬਣਾਇਆ, ਜੋ ਸਾਰਿਆਂ ਨੂੰ ਜਨਮ ਦਿੰਦੇ ਹਨ, ਅਤੇ ਉਸ ਤੋਂ ਬਾਅਦ ਪਰਮਾਤਮਾ ਨੇ ਵਿਸ਼ਨੂੰ ਨੂੰ ਬਣਾਇਆ, ਜੋ ਸਾਰਿਆਂ ਦੀ ਪਾਲਣਾ ਕਰਦੇ ਹਨ। ਫਿਰ ਉਸ ਤੋਂ ਬਾਅਦ ਪਰਮਾਤਮਾ ਨੇ ਸ਼ਿਵ ਜੀ ਨੂੰ ਬਣਾਇਆ, ਜਿਨ੍ਹਾਂ ਨੂੰ ਮ੍ਰਿਤ ਦਾ ਦੇਵਤਾ ਕਿਹਾ ਜਾਂਦਾ ਹੈ, ਜੋ ਸਾਰਿਆਂ ਨੂੰ ਮ੍ਰਿਤ ਦਿੰਦਾ ਹੈ, ਮਤਲਬ ਮੌਤ ਦਿੰਦਾ ਹੈ। ਇਸ ਲਈ ਸ਼ਿਵ ਨੂੰ ਮਹਾਕਾਲ ਵੀ ਕਿਹਾ ਜਾਂਦਾ ਹੈ। ਜਦੋਂ ਪਰਮਾਤਮਾ ਨੇ ਸਾਰਿਆਂ ਨੂੰ ਵਰਦਾਨ ਦਿੱਤੇ ਤਾਂ ਇੰਦਰ ਨੂੰ ਵੀ ਪਰਮਾਤਮਾ ਨੇ ਇਹ ਵਰਦਾਨ ਦਿੱਤਾ ਕਿ ਤੁਸੀਂ ਸਮੇਂ-ਸਮੇਂ ਤੇ ਧਰਤੀ ਤੇ ਵਰਖਾ ਕਰੋਗੇ। ਸ਼ਿਵ ਜੀ ਭਗਵਾਨ ਕਹਿਣ ਲੱਗੇ, ਮੈਨੂੰ ਇਹ ਵਰਦਾਨ ਦਿਓ ਕਿ ਮੈਂ ਜਦੋਂ ਵੀ ਡਮਰੂ ਵਜਾਵਾਂ, ਉਦੋਂ ਹੀ ਬਾਰਿਸ਼ ਸ਼ੁਰੂ ਹੋ ਜਾਵੇ। ਸ਼ਿਵ ਜੀ ਦੀ ਇਹ ਗੱਲ ਸੁਣ ਕੇ ਭਗਵਾਨ ਨੇ ਉਹਨਾਂ ਨੂੰ ਇਹ ਵਰਦਾਨ ਦੇ ਦਿੱਤਾ। ਵਰਦਾਨ ਲੈਣ ਤੋਂ ਬਾਅਦ ਸ਼ਿਵ ਜੀ ਧਰਤੀ ਤੇ ਆਏ। ਧਰਤੀ ਤੇ ਆਉਣ ਤੋਂ ਬਾਅਦ ਸ਼ਿਵ ਨੇ ਦੇਖਿਆ ਕਿ ਇੱਕ ਕਿਸਾਨ ਖੇਤ ਵਿੱਚ ਹਲ ਚਲਾ ਰਿਹਾ ਹੈ। ਸ਼ਿਵ ਜੀ ਕਹਿਣ ਲੱਗੇ ਕਿ ਤੂੰ ਖੇਤ ਵਿੱਚ ਹਲ ਨਾ ਚਲਾ, ਕਿਉਂਕਿ ਅੱਗੇ 13 ਸਾਲ ਤੱਕ ਕੋਈ ਬਾਰਿਸ਼ ਨਹੀਂ ਹੋਵੇਗੀ।
ਕਿਸਾਨ ਨੂੰ ਇਹ ਗੱਲ ਕਹਿ ਕੇ ਸ਼ਿਵ ਜੀ ਚੱਲ ਪਏ। ਜਦੋਂ ਸ਼ਿਵ ਜੀ ਵਾਪਸ ਆਉਂਦੇ ਹੋਏ ਉੱਥੋਂ ਲੰਘ ਰਹੇ ਸਨ ਤਾਂ ਉੱਥੇ ਉਹਨਾਂ ਨੇ ਦੇਖਿਆ ਕਿ ਕਿਸਾਨ ਅਜੇ ਵੀ ਹਲ ਚਲਾ ਰਿਹਾ ਹੈ ਤੇ ਸ਼ਿਵ ਜੀ ਕਹਿਣ ਲੱਗੇ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਹਲ ਨਾ ਚਲਾਓ, ਕਿਉਂਕਿ ਬਾਰਿਸ਼ ਨਹੀਂ ਹੋਵੇਗੀ, ਇਸ ਲਈ ਬੇਕਾਰ ਹੈ, ਆਪਣਾ ਸਮਾਂ ਵਿਅਰਥ ਨਾ ਕਰੋ। ਦੋਸਤੋ, ਸ਼ਿਵ ਜੀ ਨੇ ਅਜਿਹਾ ਇਸ ਲਈ ਕਿਹਾ ਸੀ ਕਿਉਂਕਿ ਉਹ ਮਨ ਵਿੱਚ ਹੀ ਸੋਚ ਰਹੇ ਸਨ ਕਿ ਜਦੋਂ ਤੱਕ ਮੈਂ ਡਮਰੂ ਨਹੀਂ ਵਜਾਵਾਂਗਾ, ਤਦ ਤੱਕ ਬਾਰਿਸ਼ ਨਹੀਂ ਹੋਵੇਗੀ। ਸ਼ਿਵ ਜੀ ਇਹ ਬੋਲ ਕੇ ਅੱਗੇ ਚੱਲ ਪਏ, ਪਰ ਜਦੋਂ ਸ਼ਿਵ ਜੀ ਨੇ ਅਗਲੇ ਦਿਨ ਫਿਰ ਉਸ ਰਸਤੇ ਤੋਂ ਲੰਘਦੇ ਹੋਏ ਦੇਖਿਆ, ਉਹਨਾਂ ਨੇ ਦੇਖਿਆ ਕਿ ਕਿਸਾਨ ਫਿਰ ਤੋਂ ਹਲ ਚਲਾ ਰਿਹਾ ਹੈ। ਕਿਸਾਨ ਨੂੰ ਹਲ ਚਲਾਉਂਦੇ ਦੇਖ ਕੇ ਸ਼ਿਵ ਜੀ ਨੂੰ ਗੁੱਸਾ ਆ ਗਿਆ ਅਤੇ ਫਿਰ ਉਹਨਾਂ ਨੇ ਉਸ ਨੂੰ ਕਿਹਾ ਕਿ ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਹੈ ਕਿ ਤੁਹਾਨੂੰ ਮੇਰੀ ਗੱਲ ਸਮਝ ਨਹੀਂ ਆ ਰਹੀ। ਜਦੋਂ ਮੈਂ ਤੁਹਾਨੂੰ ਕਿਹਾ ਸੀ ਕਿ ਬਹੁਤ ਸਮੇਂ ਤੱਕ ਬਾਰਿਸ਼ ਨਹੀਂ ਹੋਵੇਗੀ, ਤਾਂ ਫਿਰ ਤੁਸੀਂ ਬੇਕਾਰ ਵਿੱਚ ਸਮਾਂ ਕਿਉਂ ਬਰਬਾਦ ਕਰ ਰਹੇ ਹੋ? ਕਿਸਾਨ ਨੇ ਬੜੇ ਧਿਆਨ ਨਾਲ ਸ਼ਿਵ ਜੀ ਦੀ ਗੱਲ ਸੁਣੀ ਤੇ ਕਿਹਾ, ਭਗਵਾਨ, ਅੱਜ ਮੈਂ ਕਿਸਾਨ ਕਹਿਣ ਲੱਗਾ, ਭਗਵਾਨ, ਅੱਜ ਨਹੀਂ ਤਾਂ 13 ਸਾਲ ਦੇ ਬਾਅਦ ਤਾਂ ਬਾਰਿਸ਼ ਹੋਵੇਗੀ। ਜੇਕਰ ਅਸੀਂ ਕਿਸਾਨ ਹਲ ਚਲਾਉਣਾ ਬੰਦ ਕਰ ਦੇਵਾਂਗੇ ਤਾਂ ਹੌਲੀ-ਹੌਲੀ ਅਸੀਂ ਹਲ ਚਲਾਉਣਾ ਵੀ ਭੁੱਲ ਜਾਵਾਂਗੇ। ਇਸ ਦਾ ਸਭ ਤੋਂ ਵੱਡਾ ਨੁਕਸਾਨ ਇਹ ਹੋਵੇਗਾ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਹਲ ਨਹੀਂ ਚਲਾ ਪਾਉਣਗੀਆਂ। ਅਸੀਂ ਹਲ ਚਲਾਉਣਾ ਭੁੱਲ ਨਾ ਜਾਈਏ, ਇਸ ਲਈ ਅਸੀਂ ਤਦ ਤੱਕ ਹਲ ਚਲਾਉਂਦੇ ਰਹਾਂਗੇ ਜਦ ਤੱਕ ਬਾਰਿਸ਼ ਨਾ ਹੋ ਜਾਵੇ। ਕਿਸਾਨ ਦੀ ਇਹ ਗੱਲ ਸੁਣ ਕੇ ਸ਼ਿਵ ਜੀ ਉੱਥੋਂ ਚਲੇ ਗਏ। ਸ਼ਿਵ ਜੀ ਥੋੜ੍ਹਾ ਅੱਗੇ ਗਏ ਤੇ ਇੱਕ ਪੇੜ ਦੇ ਹੇਠਾਂ ਬੈਠ ਗਏ ਅਤੇ ਫਿਰ ਕਿਸਾਨ ਦੀ ਗੱਲ ਨੂੰ ਸੋਚਣ ਲੱਗੇ। ਉਦੋਂ ਉਹਨਾਂ ਦੇ ਦਿਮਾਗ ਵਿੱਚ ਇੱਕ ਖਿਆਲ ਆਇਆ ਕਿ ਜੇਕਰ ਮੈਂ 13 ਸਾਲ ਤੱਕ ਡਮਰੂ ਨਹੀਂ ਵਜਾਇਆ ਤਾਂ ਕਿਤੇ ਮੈਂ ਵੀ ਡਮਰੂ ਵਜਾਉਣਾ ਭੁੱਲ ਨਾ ਜਾਵਾਂ। ਇਹ ਸੋਚਦੇ ਹੀ ਸ਼ਿਵ ਜੀ ਨੇ ਡਮਰੂ ਕੱਢਿਆ ਤੇ ਵਜਾਉਣਾ ਸ਼ੁਰੂ ਕਰ ਦਿੱਤਾ। ਜਿਵੇਂ ਹੀ ਸ਼ਿਵ ਜੀ ਨੇ ਡਮਰੂ ਵਜਾਉਣਾ ਸ਼ੁਰੂ ਕੀਤਾ, ਇੱਕਦਮ ਬਾਰਿਸ਼ ਸ਼ੁਰੂ ਹੋ ਗਈ। ਤਦ ਹੀ ਸ਼ਿਵ ਜੀ ਦੇ ਦਿਮਾਗ ਵਿੱਚ ਇੱਕਦਮ ਖਿਆਲ ਆਇਆ ਕਿ ਮੈਂ ਤਾਂ 13 ਸਾਲ ਤੱਕ ਡਮਰੂ ਨਹੀਂ ਵਜਾਉਣਾ ਦਾ ਪ੍ਰਣ ਲਿਆ ਸੀ। ਇਹ ਸੋਚ ਕੇ ਸ਼ਿਵ ਜੀ ਨੇ ਭਗਵਾਨ ਤੋਂ ਆਪਣੀ ਗਲਤੀ ਦੀ ਮਾਫੀ ਮੰਗੀ ਤੇ ਕਿਹਾ, ਹੇ ਪਰਮਾਤਮਾ ਪਰਮੇਸ਼ਵਰ, ਹੇ ਪਰਮਪਿਤਾ ਪਰਮੇਸ਼ਵਰ, ਹੁੰਦਾ ਉਹੀ ਹੈ ਜੋ ਤੂੰ ਚਾਹੁੰਦਾ ਹੈ। ਮੈਂ ਤਾਂ ਤੁਹਾਡਾ ਇੱਕ ਛੋਟਾ ਜਿਹਾ ਸੇਵਕ ਹਾਂ। ਇਹ ਸਭ ਕੁਝ ਮਰਦਾਨਾ ਨੂੰ ਦੱਸਣ ਤੋਂ ਬਾਅਦ ਗੁਰੂ ਜੀ ਨੇ ਉਸ ਦੀ ਤਰਫ ਦੇਖਿਆ ਅਤੇ ਪੁੱਛਿਆ ਕਿ ਮਰਦਾਨਾ ਜੀ, ਤੁਹਾਡੇ ਅੰਦਰ ਕੋਈ ਸਵਾਲ ਹੈ ਤਾਂ ਤੁਸੀਂ ਮੈਥੋਂ ਪੁੱਛ ਸਕਦੇ ਹਾਂ।
ਭਾਈ ਮਰਦਾਨਾ ਜੀ ਕਹਿਣ ਲੱਗੇ, ਨਹੀਂ ਗੁਰੂ ਜੀ, ਬਸ ਮੇਰੇ ਅੰਦਰ ਇਹੀ ਸਵਾਲ ਸੀ, ਮੇਰੇ ਅੰਦਰ ਜੋ ਜਗਿਆਸਾ ਸੀ ਤੁਸੀਂ ਉਹ ਪੂਰੀ ਕਰ ਦਿੱਤੀ ਹੈ। ਦੋਸਤੋ, ਇਹ ਸੁੰਦਰ ਸਾਖੀ ਨੂੰ ਸਾਨੂੰ ਸਿੱਖਿਆ ਮਿਲਦੀ ਹੈ ਕਿ ਅਸੀਂ ਭਗਵਾਨ ਦੀ ਤਲਾਸ਼ ਵਿੱਚ ਇੱਧਰ ਉੱਧਰ ਦੌੜਦੇ ਰਹਿੰਦੇ ਹਾਂ ਜਾਂ ਫਿਰ ਇਹ ਸੋਚਦੇ ਹਾਂ ਕਿ ਇਹ ਭਗਵਾਨ ਮੇਰੀ ਇੱਛਾ ਪੂਰੀ ਕਰ ਦੇਊਗਾ, ਤੇ ਜੇਕਰ ਇੱਕ ਜਗ੍ਹਾ ਸਾਡੀ ਇੱਛਾ ਨਹੀਂ ਪੂਰੀ ਹੁੰਦੀ ਤਾਂ ਅਸੀਂ ਦੂਸਰੇ ਭਗਵਾਨ ਦੀ ਤਰਫ ਦੌੜਦੇ ਹਾਂ। ਦੋਸਤੋ, ਇਹ ਸੰਸਾਰ ਵਿੱਚ 33 ਕਰੋੜ ਦੇਵੀ ਦੇਵਤੇ ਅਤੇ ਸੰਸਾਰ ਵਿੱਚ ਕਰੋੜਾਂ ਹੀ ਲੋਕ ਹਨ ਜੋ ਦਿਨ ਰਾਤ ਉਹਨਾਂ ਦੇ ਕੋਲ ਭਟਕਦੇ ਹਨ। ਪਰ ਦੋਸਤੋ, ਇੱਕ ਗੱਲ ਯਾਦ ਰੱਖਣਾ, ਦੇਵੀ ਦੇਵਤੇ ਕਦੇ ਵੀ ਭਗਵਾਨ ਨਹੀਂ ਹੁੰਦੇ। ਉਹ ਤਾਂ ਕੇਵਲ ਵਰਦਾਨ ਪਾ ਕੇ ਆਪਣੀ ਉਮਰ ਲੰਮੀ ਕਰ ਲੈਂਦੇ ਹਨ, ਪਰ ਜਦੋਂ ਉਹਨਾਂ ਦੀ ਉਮਰ ਪੂਰੀ ਹੁੰਦੀ ਹੈ ਤਾਂ ਉਹਨਾਂ ਨੂੰ ਵੀ 84 ਦੇ ਚੱਕਰ ਤੋਂ ਗੁਜ਼ਰਨਾ ਪੈਂਦਾ ਹੈ। ਦੋਸਤੋ, ਇੱਕ ਛੋਟਾ ਜਿਹਾ ਪ੍ਰਸੰਗ ਹੈ, ਇਹ ਮਹਾਭਾਰਤ ਦੇ ਸਮੇਂ ਦੀ ਗੱਲ ਹੈ। ਜਦੋਂ ਮਹਾਭਾਰਤ ਦਾ ਯੁੱਧ ਚੱਲ ਰਿਹਾ ਸੀ ਤਾਂ ਅਰਜਨ ਕਿਸੇ ਦੇ ਉੱਪਰ ਤੀਰ ਨਹੀਂ ਚਲਾ ਰਿਹਾ ਸੀ ਅਤੇ ਉਹ ਕਹਿ ਰਿਹਾ ਸੀ ਕਿ ਇਹ ਸਾਰਾ ਸੰਸਾਰ ਮੇਰੇ ਪਰਿਵਾਰ, ਮੇਰਾ ਆਪਣਾ ਹੈ ਇਹ, ਤੇ ਇਹਨਾਂ ਦੇ ਉੱਪਰ ਮੈਂ ਕਿਵੇਂ ਵਾਰ ਕਰ ਸਕਦਾ ਹਾਂ? ਇਹ ਲੋਕਾਂ ਨੇ ਤਾਂ ਮੈਨੂੰ ਗੋਦ ਵਿੱਚ ਖਿਡਾਇਆ ਹੈ। ਸ਼੍ਰੀ ਕ੍ਰਿਸ਼ਨ ਕਹਿਣ ਲੱਗੇ, ਅਰਜਨ, ਹੇਠਾਂ ਜ਼ਮੀਨ ਤੇ ਦੇਖ, ਤੁਹਾਨੂੰ ਜ਼ਮੀਨ ਤੇ ਇੱਕ ਕੀੜਾ ਰੇਂਗਦਾ ਹੋਇਆ ਨਜ਼ਰ ਆ ਰਿਹਾ ਹੈ। ਜਦੋਂ ਅਰਜਨ ਨੇ ਉਸ ਦੀ ਤਰਫ ਦੇਖਿਆ ਤਾਂ ਸ਼੍ਰੀ ਕ੍ਰਿਸ਼ਨ ਨੇ ਕਿਹਾ ਕਿ ਵਕਤ ਇਹ ਕੀੜਾ ਦੇਵਰਾਜ ਇੰਦਰ ਹੈ। ਅਰਜਨ ਨੇ ਜਦੋਂ ਕ੍ਰਿਸ਼ਨ ਦੀ ਇਹ ਗੱਲ ਸੁਣੀ ਤਾਂ ਹੈਰਾਨ ਰਹਿ ਗਿਆ ਕਿ ਹੈਰਾਨੀ ਨਾਲ ਸ਼੍ਰੀ ਕ੍ਰਿਸ਼ਨ ਦੀ ਤਰਫ ਦੇਖਣ ਲੱਗਾ। ਸ਼੍ਰੀ ਕ੍ਰਿਸ਼ਨ ਨੇ ਉਸ ਦੀ ਤਰਫ ਦੇਖਿਆ, ਬੋਲੇ, ਇਹ ਸੱਚ ਹੈ, ਦੇਵਰਾਜ ਇੰਦਰ ਹੀ ਇਹ। ਇਸਨੇ ਬਹੁਤ ਸਮੇਂ ਕਠੋਰ ਤਪੱਸਿਆ ਕੀਤੀ, ਜਿਸ ਦੇ ਫਲਸਰੂਪ ਇਸ ਨੂੰ ਵਰਦਾਨ ਮਿਲੇ ਹਨ, ਇਹ ਮਿਲੇ ਅਤੇ ਇਹ ਦੇਵਤਾ ਬਣ ਗਿਆ। ਪਰ ਹੁਣ ਇਹ ਦੇਵਤਾ ਦੀ ਉਮਰ ਖਤਮ ਕਰਕੇ ਵਾਪਸ 84 ਦੇ ਚੱਕਰ ਵਿੱਚ ਚਲਾ ਗਿਆ ਹੈ ਅਤੇ ਹੁਣ ਜੇਕਰ ਉਸ ਨੂੰ ਪਰਮਾਤਮਾ ਤੋਂ ਮਿਲਣਾ ਹੈ ਤਾਂ ਪਹਿਲਾਂ ਇਸ ਨੂੰ 84 ਭੋਗਣਾ ਪਵੇਗਾ, ਫਿਰ ਇਸ ਨੂੰ ਕਰਮਾਂ ਦੇ ਅਨੁਸਾਰ ਇਨਸਾਨੀ ਜਨਮ ਮਿਲੇਗਾ, ਤਦ ਹੀ ਇਹ ਪਰਮਾਤਮਾ ਨਾਲ ਮਿਲਾਪ ਕਰ ਸਕੇਗਾ। ਦੋਸਤੋ, ਤੁਹਾਨੂੰ ਇਹ ਪ੍ਰਸੰਗ ਸੁਣਾਉਣ ਦਾ ਕੇਵਲ ਇੱਕ ਹੀ ਮਕਸਦ ਸੀ ਕਿ ਦੇਵੀ ਦੇਵਤਾ ਸਾਨੂੰ ਕਦੇ ਵੀ ਮੁਕਤੀ ਨਹੀਂ ਦੇ ਸਕਦੇ, ਕਿਉਂਕਿ ਜੋ ਲੋਕ ਖੁਦ ਨੂੰ ਮੁਕਤ ਨਹੀਂ ਕਰ ਸਕਦੇ ਉਹ ਸਾਨੂੰ ਕੀ ਮੁਕਤੀ ਦੇਣਗੇ। ਇਸ ਲਈ ਦੋਸਤੋ, ਕੇਵਲ ਕਰਤਾਰ ਦੀ ਭਗਤੀ ਕਰੋ, ਜੋ ਇਸ ਦੁਨੀਆ ਵਿੱਚ ਵੀ ਸਾਡਾ ਸਾਥ ਦੇਣਗੇ ਤੇ ਮਰਨ ਤੋਂ ਬਾਅਦ ਵੀ ਸਾਡਾ ਸਾਥ ਦੇਣਗੇ। ਦੋਸਤੋ, ਇਹ ਸ੍ਰਿਸ਼ਟੀ ਸਮੇਂ-ਸਮੇਂ ਤੇ ਬਦਲਦੀ ਵਿਗੜਦੀ ਰਹਿੰਦੀ ਹੈ, ਪਰ ਪਰਮਾਤਮਾ ਹਮੇਸ਼ਾ ਰਹਿੰਦਾ ਹੈ। ਜਦੋਂ ਦੁਨੀਆ ਵਿੱਚ ਪਾਪ ਬਹੁਤ ਵੱਧ ਜਾਂਦੇ ਹਨ ਤਾਂ ਈਸ਼ਵਰ ਖੁਦ ਹੀ ਖੁਦ ਕੁਝ ਨਾ ਕੁਝ ਅਜਿਹਾ ਕਰਦਾ, ਇਹ ਸ੍ਰਿਸ਼ਟੀ ਖਤਮ ਹੋ ਜਾਂਦੀ ਹੈ ਅਤੇ ਫਿਰ ਕੁਝ ਸਮੇਂ ਬਾਅਦ ਪਰਮਾਤਮਾ ਫਿਰ ਤੋਂ ਇੱਕ ਨਵੀਂ ਸ੍ਰਿਸ਼ਟੀ ਦਾ ਨਿਰਮਾਣ ਕਰਦਾ ਹੈ। ਦੋਸਤੋ, ਜੇਕਰ ਤੁਸੀਂ ਜਿਉਂਦੇ ਜੀ ਪਰਮਾਤਮਾ ਨਾਲ ਮਿਲਣਾ ਚਾਹੁੰਦੇ ਹਾਂ ਤਾਂ ਅਨੁਭਵ ਕਰਨਾ ਚਾਹੁੰਦੇ ਹਾਂ ਤਾਂ ਰੋਜ਼ ਬਿਨਾਂ ਨਾਗਾ ਪਾਏ ਪਰਮਾਤਮਾ ਦੀ ਭਗਤੀ ਕਰਨੀ ਚਾਹੀਦੀ ਹੈ। ਦੋਸਤੋ, ਜੇਕਰ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।